ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਨਗਰ ਕੌਂਸਲ ਧਾਰੀਵਾਲ ਮੁਰਦਾਬਾਦ! ਨਗਰ ਕੌਂਸਲ ਧਾਰੀਵਾਲ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕੌਂਸਲ ਧਾਰੀਵਾਲ ਮੁਰਦਾਬਾਦ! ਨਗਰ ਕੌਂਸਲ ਧਾਰੀਵਾਲ ਮੁਰਦਾਬਾਦ! ਨਗਰ ਕੌਂਸਲ ਧਾਰੀਵਾਲ ਮੁਰਦਾਬਾਦ! ਨਗਰ ਕੌਂਸਲ ਧਾਰੀਵਾਲ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਝੂਠੇ ਲਾਰੇ ਝੂਠੇ ਲਾਰੇ
ਨਹੀਂ ਚੱਲਣਗੇ। ਨਹੀਂ ਚੱਲਣਗੇ।
ਸ਼ਹਿਰ ਧਾਰੀਵਾਲ ਦੇ ਸ਼ਮਸ਼ਾਨ ਘਾਟ ਦੇ ਬਾਹਰ ਕੂੜੇ ਦੇ ਢੇਰ ਨੂੰ ਲੈ ਕੇ ਪਿਛਲੇ ਕਈ ਸਾਲਾਂ ਤੋਂ ਲੋਕ ਪ੍ਰਦਰਸ਼ਨ ਚੱਲਦਾ ਆ ਰਿਹਾ ਹੈ, ਲੇਕਿਨ ਅੱਜ ਅੱਕੇ ਹੋਏ ਲੋਕਾਂ ਨੇ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ 'ਚ ਆਮ ਸ਼ਹਿਰ ਦੇ ਲੋਕ ਔਰ ਮਹਿਲਾਵਾਂ ਸ਼ਾਮਲ ਸਨ ਔਰ ਵੱਖ-ਵੱਖ ਸਿਆਸੀ ਪਾਰਟੀਆਂ ਤੇ ਸਮਾਜ ਸੇਵੀ ਸੰਸਥਾਵਾਂ ਦੇ ਆਗੂਆਂ ਨੇ ਮਿਲ ਕੇ ਸ਼ਹਿਰ ਧਾਰੀਵਾਲ ਦੇ ਨਹਿਰ ਵਾਲੇ ਪੁਲ ਦੇ ਉੱਤੇ ਧਰਨਾ ਲਗਾ ਦਿੱਤਾ। ਕੁਝ ਸਮਾਂ ਆਵਾਜਾਈ ਪ੍ਰਭਾਵਿਤ ਹੋਈ। ਗੱਲਬਾਤ ਦੌਰਾਨ ਵਿਸ਼ੇਸ਼ ਤੌਰ ਤੇ ਇਸ ਧਰਨੇ ਦੇ ਵਿੱਚ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹਲਕਾ ਕਾਦੀਆਂ ਦੇ ਇੰਚਾਰਜ ਗੁਰਇਕਬਾਲ ਸਿੰਘ ਬਿੱਲਾ ਮਾਹਲ ਨੇ ਕਿਹਾ ਕਿ ਸ਼ਹਿਰ ਧਾਰੀਵਾਲ ਦੇ ਵਿੱਚ ਲਗਾਤਾਰ ਇਹ ਕੂੜੇ ਦੀ ਸਮੱਸਿਆ ਗੰਭੀਰ ਰੂਪ ਧਾਰਨ ਕਰਦੀ ਜਾ ਰਹੀ ਹੈ। ਸ਼ਮਸ਼ਾਨ ਘਾਟ ਨਜ਼ਦੀਕ ਹੋਣ ਦੇ ਕਾਰਨ ਜਦੋਂ ਕਿਸੇ ਵਿਅਕਤੀ ਦੀ ਮੌਤ ਹੁੰਦੀ ਹੈ ਤਾਂ ਉਸਦੇ ਰਿਸ਼ਤੇਦਾਰ ਵੀ ਸ਼ਹਿਰ ਧਾਰੀਵਾਲ ਵਿੱਚ ਕੂੜੇ ਦੇ ਪਹਾੜ ਦੀ ਗੰਦੀ ਬਦਬੂ ਦੇ ਕਾਰਨ ਆਉਣੋਂ ਹਟ ਚੁੱਕੇ ਹਨ। ਇਸ ਮੌਕੇ ਤੇ ਬੀਜੇਪੀ ਦੇ ਮੰਡਲ ਪ੍ਰਧਾਨ ਜੋਤੀ ਮਹਾਜਨ ਨੇ ਕਿਹਾ ਕਿ ਨਗਰ ਕੌਂਸਲ ਨੂੰ ਕਈ ਵਾਰ ਇਹ ਗੱਲ ਦੁਹਰਾਈ ਗਈ ਹੈ ਕਿ ਇਸ ਕੂੜੇ ਦਾ ਹੱਲ ਕਰੋ, ਲੇਕਿਨ ਨਗਰ ਕੌਂਸਲ ਧਾਰੀਵਾਲ ਵੱਲੋਂ ਇਹ ਕੂੜੇ ਦੀ ਸਮੱਸਿਆ ਦੇ ਹੱਲ ਦੇ ਲਈ ਕੋਈ ਵੀ ਠੋਸ ਯਤਨ ਨਹੀਂ ਕੀਤੇ ਜਾ ਰਹੇ। ਇਸ ਮੌਕੇ ਤੇ ਸ਼ਿਵ ਸੈਨਾ ਹਿੰਦੁਸਤਾਨ ਦੇ ਪੰਜਾਬ ਚੇਅਰਮੈਨ ਰੋਹਿਤ ਅਬਰੋਲ ਨੇ ਵੀ ਕਿਹਾ ਕਿ ਉਹਨਾਂ ਨੇ ਅੱਜ ਤੋਂ ਚਾਰ ਮਹੀਨੇ ਪਹਿਲਾਂ ਵੀ ਨਗਰ ਕੌਂਸਲ ਦੇ ਇਸ ਕੂੜੇ ਦੇ ਡੰਪ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਸੀ, ਲੇਕਿਨ ਨਗਰ ਕੌਂਸਲ ਧਾਰੀਵਾਲ ਦੇ ਕੰਨ ਤੇ ਜੂੰ ਨਾ ਸਰਕੀ ਔਰ ਇਹ ਸਮੱਸਿਆ ਉੱਦਾਂ ਦੀ ਉੱਦਾਂ ਹੈ। ਆਮ ਇਕੱਠੇ ਹੋਏ ਲੋਕਾਂ ਔਰ ਮਹਿਲਾਵਾਂ ਨੇ ਇਸ ਮੌਕੇ ਤੇ ਧਰਨੇ 'ਚ ਪਹੁੰਚੇ ਨਗਰ ਕੌਂਸਲ ਧਾਰੀਵਾਲ ਦੇ ਈਓ ਮੈਡਮ ਕਿਰਨ ਮਹਾਜਨ ਨੂੰ ਮੰਗ ਪੱਤਰ ਦਿੱਤਾ। ਇਸ ਮੌਕੇ ਤੇ ਐਸਐਚਓ ਥਾਣਾ ਧਾਰੀਵਾਲ ਇੰਸਪੈਕਟਰ ਬਲਜੀਤ ਕੌਰ ਦੇ ਇਲਾਵਾ ਸ਼ਹਿਰ ਧਾਰੀਵਾਲ ਦੀਆਂ ਕਈ ਸਮਾਜ ਸੇਵੀ ਸੰਸਥਾਵਾਂ ਦੇ ਆਗੂ ਹਾਜ਼ਰ ਸਨ। ਇਸ ਮੌਕੇ ਤੇ ਵੱਡੀ ਗਿਣਤੀ 'ਚ ਮਹਿਲਾਵਾਂ ਦੀ ਵੀ ਹਾਜ਼ਰੀ ਰਹੀ ਔਰ ਲਗਾਤਾਰ ਪ੍ਰਦਰਸ਼ਨ ਲੋਕਾਂ ਨੇ ਕਰਦੇ ਹੋਏ ਇਹ ਚੇਤਾਵਨੀ ਦਿੱਤੀ ਹੈ ਕਿ ਜੇਕਰ ਨਗਰ ਕੌਂਸਲ ਧਾਰੀਵਾਲ ਨੇ ਇਸ ਸਮੱਸਿਆ ਦਾ ਹੱਲ ਨਾ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਨੈਸ਼ਨਲ ਹਾਈਵੇ ਨੂੰ ਜਾਮ ਕਰਕੇ ਵੱਡਾ ਪ੍ਰਦਰਸ਼ਨ ਕੀਤਾ ਜਾਏਗਾ।
ਮੇਰਾ ਨਾਮ ਜੋਤੀ ਭੰਡਾਰੀ ਆ, ਮੈਂ ਮਹਿਲਾ ਮੰਡਲ ਦੀ ਪ੍ਰਧਾਨ ਆ। ਮੈਂ ਇੱਥੇ ਤਾਂ ਇਕੱਠੀ ਹੋਈ ਆ ਕਿ ਇਹ ਸਾਰੀਆਂ ਮਹਿਲਾਵਾਂ ਬਹੁਤ ਦੁਖੀ ਨੇ ਤੇ ਨਾਲੇ ਆਪਾਂ ਵੀ ਇਸ ਮਹੱਲੇ ਦੇ ਰਹਿਣ ਵਾਲੇ ਆ। ਸਾਡੇ ਘਰ ਦੇ ਲਾਗੇ ਡੰਪ ਲੱਗਾ ਹੋਇਆ ਵਾ, ਨਾਲ ਸਾਹਮਣੇ ਸ਼ਮਸ਼ਾਨ ਘਾਟ ਆ, ਜਿੱਥੇ ਇੱਕ ਸੁੱਚਾ ਔਰ ਵਧ- ਮਤਲਬ ਕਿ ਬ- ਸ਼ਿਵਜੀ ਜੀ ਦਾ ਆਸਣ ਜਿਹਨੂੰ ਕਹਿੰਦੇ ਨੇ, ਤੇ ਉੱਥੇ ਰਹਿਣ ਵਾਸਤੇ ਲੋਕਾਂ ਨੂੰ ਕਿ ਇੰਨੀ ਮੁਸ਼ਕਲ ਆਉਂਦੀ। ਜੇ ਕਿਸੇ ਦੀ ਮੌਤ ਹੋ ਜਾਂਦੀ ਹੈ ਤੇ ਰਿਸ਼ਤੇਦਾਰ ਤੱਕ ਆ ਕੇ ਕਹਿੰਦੇ ਨੇ ਕਿ ਤੁਸੀਂ ਤਾਂ ਬਹੁਤ ਬਹੁਤ ਧੰਨ ਜਿਹੜੇ ਤੁਸੀਂ ਇੱਥੇ ਰਹਿ ਰਹੇ ਹੋ, ਸਾਨੂੰ ਤੇ ਇੱਥੇ ਰਹਿ- ਲੰਘਣ ਲੱਗੇ ਵੀ ਦਿੱਕਤ ਹੁੰਦੀ ਹੈ। ਜੇ ਨੈਕਸਟ ਟਾਈਮ ਜੇ ਕਿਸੇ ਨੂੰ ਪਤਾ ਲੱਗਦਾ ਹੈ ਕਿ ਧਾਰੀਵਾਲ ਚ ਕਿਸੇ ਦੀ ਮੌਤ ਹੋਈ ਹੈ ਤੇ ਰਿਸ਼ਤੇਦਾਰ ਕਹਿਣਗੇ ਕਿ ਇਹ- ਅਹ ਆਪਾਂ ਕਿਰਿਆ ਤੇ ਆਵਾਂਗੇ, ਅਸੀਂ ਸੰਸਕਾਰ ਤੇ ਨਹੀਂ ਆਵਾਂਗੇ। ਦੂਜੇ ਨੰਬਰ ਤੇ ਸਾਡੇ ਭੈ- ਭਾਬੀ ਜੀ ਨੇ, ਬਿਲਕੁਲ ਲਾਗੇ ਰਹਿੰਦੇ ਨੇ, ਬਿਲਕੁਲ ਨਾਲ ਹੈ ਇਹਨਾਂ ਦੇ ਘਰ। ਇਹ ਵੀ ਦੱਸਦੇ ਨੇ ਕਿ ਜਦੋਂ ਵੀ ਰੂੜੀ ਫੋਲੀ ਜਾਂਦੀ ਹੈ, ਸੱਪ ਜੋ ਮਤਲਬ ਜਾਨਵਰ ਨੇ, ਉਹ ਸਾਰੇ ਸਾਡੇ ਘਰ ਚ ਆਉਂਦੇ ਨੇ। ਇਹ ਥੋੜੀ ਕੋ ਆਪ ਦੱਸਣਗੇ ਹੁਣ।
ਕੁਲਦੀਪ ਕੌਰ ਧਾਰੀਵਾਲ ਆ। ਅਸੀਂ ਬਹੁਤ ਪਰੇਸ਼ਾਨ ਆ ਇੱਥੋਂ ਆ ਕੂੜੇ ਤੋਂ, ਬਹੁਤ ਜ਼ਿਆਦਾ ਗੰਦਗੀ ਆ। ਸਾਡੇ ਬੱਚੇ ਬਜ਼ੁਰਗ ਬਿਮਾਰ ਹੁੰਦੇ ਪਏ ਆ। ਜਦੋਂ ਵੀ ਕੋਈ ਮਰਗ ਹੁੰਦੀ ਆ, ਸਾਰੇ ਸ਼ਹਿਰ ਵਾਸੀਆਂ ਦੀਆਂ ਇਹੀ ਮੜੀਆਂ ਪੈਂਦੀਆਂ ਵਾ। ਇੱਥੇ ਜਦੋਂ ਆਂਦੇ ਆ, ਉਹ ਰਿਸ਼ਤੇਦਾਰ ਸਾਰੇ ਹੀ ਇਹੀ ਬੋਲਦੇ ਆ ਕਿ ਤੁਸੀਂ ਕਿਸ ਤਰ੍ਹਾਂ ਇੱਥੇ ਆਉਂਦੇ ਜੇ, ਇੱਥੋਂ ਤੇ ਲੰਘਿਆ ਨਹੀਂ ਜਾਂਦਾ। ਜਿਹੜਾ ਮਰ ਗਿਆ ਉਹ ਤੇ ਮਰ ਹੀ ਗਿਆ, ਪਰ ਜਿਹੜੇ ਮਗਰ ਆਉਂਦੇ ਉਹ ਤੇ ਮਰੇ ਹੀ ਆਉਂਦੇ ਜੇ। ਉਹ ਕਹਿੰਦੇ ਆ ਅਸੀਂ ਤੇ ਇੱਥੇ ਬਿਮਾਰ ਹੋ ਜਾਵਾਂਗੇ, ਇੱਥੇ ਆਵਾਂਗੇ, ਦੋ ਮਿੰਟ ਵੀ ਖਲੋਵਾਂਗੇ। ਬਹੁਤ ਬਹੁਤ ਗੰਦ ਵਾ ਇੱਥੇ, ਬਹੁਤ ਜ਼ਿਆਦਾ।
ਕੀ ਮੰਗ ਕਰਦੇ ਜੇ?
ਅਸੀਂ ਇਹ ਮੰਗ ਕਰਨੇ ਕਿ ਇੱਕ ਕੂੜਾ ਚੁੱਕਿਆ ਜਾਣਾ ਚਾਹੀਦਾ, ਇੱਕ ਜਿਹੜੀ ਲੰਗਾਹ ਸਾਹਿਬ ਦੇ ਅੱਗੇ ਕੋਠੀ ਦੇ ਅੱਗੇ ਸੜਕ ਟੁੱਟੀ ਆ, ਨਾਲਾ ਸਾਰਾ ਬਾਹਰ ਗੰਦ ਆਂਡਿਆ, ਉੱਥੇ ਬਜ਼ੁਰਗ ਬੱਚੇ ਡਿੱਗਦੇ ਪਏ ਆ, ਉਹ ਠੀਕ ਹੋਣੀ ਚਾਹੀਦੀ ਆ। ਚੁੰਗੀ ਤੋਂ ਲੈ ਕੇ ਇੱਥੇ ਤੱਕ ਬਹੁਤ ਗੰਦ ਆ, ਲੰਘਿਆ ਨਹੀਂ।
ਦੇਖੋ ਜੀ, ਤੁਸੀਂ ਤੇ ਸ਼ਹਿਰ ਵਾਸੀ ਹੋ, ਤੁਹਾਨੂੰ ਸਾਰਾ ਪਤਾ ਪੰਡਤ ਜੀ ਕਿ ਕੀ ਹਾਲਾਤ ਨੇ ਸ਼ਹਿਰ ਦੇ। ਸਭ ਤੋਂ ਬੁਰਾ ਹਾਲ ਇੱਥੇ ਹੈ। ਹੈ ਤੇ ਸਾਰਾ ਕੁਝ ਹੀ ਸੀਵਰੇਜ ਦਾ, ਸੜਕਾਂ ਦਾ, ਗਲੀਆਂ ਦਾ, ਸਾਫ ਸਫਾਈ ਦਾ ਬਹੁਤ ਬੁਰਾ ਹਾਲ ਹੈ, ਪਰ ਸਭ ਤੋਂ ਮਾੜਾ ਜਿਹੜਾ ਇਸ ਵੇਲੇ ਚੱਲ ਰਿਹਾ ਸ਼ਮਸ਼ਾਨ ਘਾਟ ਦੇ ਵਿੱਚ ਜਿਹੜਾ ਕੂੜੇ ਦਾ ਡੈਂਪ ਹੈ ਨਾਲ। ਹਰ ਇਨਸਾਨ ਨੇ ਦੁਨੀਆ ਤੋਂ ਜਾਣਾ ਹੈ ਤੇ ਉਹਦਾ ਆਖਰੀ ਪੜਾਅ ਸ਼ਮਸ਼ਾਨ ਘਾਟ ਹੀ ਹੈ, ਚਾਹੇ ਉਹ ਅਮੀਰ ਹੈ, ਚਾਹੇ ਉਹ ਗਰੀਬ ਹੈ, ਚਾਹੇ ਉਹ ਕੋਈ ਹੈ, ਬੁੱਢਾ ਹੈ, ਜਵਾਨ ਹੈ। ਪਰ ਜਦੋਂ ਉੱਥੇ ਜਾਈਦਾ ਕਿਤੇ, ਉੱਥੇ ਪੰਜ ਮਿੰਟ ਨਹੀਂ ਖਲੋਤਾ ਜਾਂਦਾ। ਇੰਨੀ ਬਦਬੂ, ਇੰਨੀ ਮੱਖੀ, ਇੰਨਾ ਕੂੜਾ ਕਰਕਟ ਹੈ, ਉੱਥੇ ਸਾਹ ਲੈਣਾ ਮੁਸ਼ਕਲ ਹੋ ਜਾਂਦਾ। ਮੈਨੂੰ ਕਈ ਵਾਰ ਆਉਣਾ ਪੈਂਦਾ ਜਦੋਂ ਕੋਈ ਟ੍ਰੈਜਡੀ ਹੁੰਦੀ, ਕਿਉਂਕਿ ਮੇਰਾ ਆਪਣਾ ਸ਼ਹਿਰ ਹੈ, ਆਪਣਾ ਇਲਾਕਾ ਹੈ। ਜਦੋਂ ਇਹਨਾਂ ਦੇ ਰਿਸ਼ਤੇਦਾਰ ਕੋਈ ਦੂਰੋਂ ਨੇੜਿਓਂ ਆਏ ਹੁੰਦੇ ਨੇ ਨਾ, ਲੁਧਿਆਣਾ ਸ਼ਹਿਰ ਜਾਂ ਚੰਡੀਗੜ੍ਹ ਜਾਂ ਕਿਤੋਂ, ਉਹ ਆਣ ਕੇ ਇਹਨਾਂ ਨੂੰ ਵੀ ਗਾਲਾਂ ਕੱਢਦੇ ਨੇ, ਲਾਹਨਤਾਂ ਪਾਉਂਦੇ ਨੇ ਤੇ ਕਮੇਟੀ ਨੂੰ ਵੀ ਇੰਨੇ ਗੰਦ ਦੇ ਵਿੱਚ ਸ਼ਮਸ਼ਾਨ ਘਾਟ ਉਹ ਜਗ੍ਹਾ ਜਿਹੜੀ ਸਭ ਤੋਂ ਵੱਧ ਸਾਫ਼ ਰਹਿਣੀ ਚਾਹੀਦੀ ਹੈ। ਗਲੀਆਂ ਚਲੋ ਸਾਫ਼ ਹੋ ਜਾਣ ਕਿਸੇ ਵੇਲੇ, ਅੱਜ ਨਹੀਂ ਚੁੱਕਿਆ ਸਵੇਰੇ ਚੁੱਕਿਆ ਜਾਂਦਾ, ਪਰ ਸ਼ਮਸ਼ਾਨ ਘਾਟ ਦੇ ਵਿੱਚ ਤੇ ਤੁਹਾਡੇ ਇਹਨਾਂ ਦੇ ਸਾਰਿਆਂ ਦੇ ਜਿਹੜੇ ਇਸ ਵੇਲੇ ਮੌਜੂਦਾ ਰਾਜ ਦੇ ਵਿੱਚ ਨੇ, ਉਹਨਾਂ ਦੀਆਂ ਵੀ ਮੌਤਾਂ ਹੁੰਦੀਆਂ ਨੇ, ਉਹਨਾਂ ਦੇ ਰਿਸ਼ਤੇਦਾਰ ਵੀ ਹੁੰਦੇ ਨੇ, ਪਰ ਪਤਾ ਨਹੀਂ ਕਿਉਂ ਨਹੀਂ ਉਹਨਾਂ ਦੇ ਪਿੰਡੇ ਤੇ ਜੂੰ ਸਰਕਦੀ ਕਿ ਇੰਨਾ ਬੁਰਾ ਹਾਲਾਤ। ਆਓ ਤੁਸੀਂ ਆਣ ਕੇ ਵੇਖੋ, ਆਪਣਾ ਕੈਮਰਾ ਲੈ ਕੇ ਜਾਓ। ਤੁਹਾਂ ਤੇ ਅੱਗੇ ਵੀ ਖਬਰ ਚਲਾਈ ਹੈ ਕਿ ਕੂੜੇ ਦੇ ਬਹੁਤ ਢੇਰ ਲੱਗੇ ਨੇ। ਅਸੀਂ ਤੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਅੱਜ ਤੇ ਅਸੀਂ ਐਵੇਂ ਨਿੱਕਾ ਜਿਹਾ ਅਲਟੀਮੇਟਮ ਦਿੱਤਾ ਐਵੇਂ ਇੱਕ ਅੱਧੇ ਘੰਟੇ ਲਈ, ਜੇ ਪ੍ਰਸ਼ਾਸਨ ਨੇ ਨਾ ਸੁਣਾਈ, ਨਾ ਉੱਥੋਂ ਡੰਪ ਚੁੱਕਿਆ ਗਿਆ, ਤੇ ਇਹ ਧਰਨਾ ਵੱਡੇ ਪੱਧਰ ਤੇ ਲੱਗੇਗਾ ਤੇ ਉਦੋਂ ਤੱਕ ਰਹੇਗਾ ਜਦੋਂ ਤੱਕ ਕੂੜੇ ਦਾ ਡੰਪ।
ਆਪਾਂ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਵੀ ਉੱਥੇ ਡੰਪ ਦੇ ਬਾਹਰ ਧਰਨਾ ਲਾਇਆ ਸੀਗਾ ਕੁਛ ਟਾਈਮ ਵਾਸਤੇ ਤੇ ਮੀਡੀਆ ਨੂੰ ਵੀ ਕਵਰੇਜ ਕੀਤੀ ਸੀਗੀ ਉਦੋਂ। ਅਪ- ਅਸੀਂ ਉਦੋਂ ਹੀ ਅਲਟੀਮੇਟ ਦਿੱਤਾ ਸੀਗਾ ਕਿ ਪਿਛਲੇ ਦੋ ਤਿੰਨ ਮਹੀਨੇ ਪਹਿਲਾਂ ਆਪਾਂ ਅਲਟੀਮੇਟ ਦੇ ਚੁੱਕੇ ਹਾਂ ਕਿ ਅਗਰ ਨਾ ਸਫਾਈ ਹੋਈ ਤਾਂ ਆਪਾਂ ਅੱਜ ਧਰਨਾ ਲਾਵਾਂਗੇ। ਤੋਂ ਪਿਛਲੇ ਤਿੰਨਾਂ ਮਹੀਨਿਆਂ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ ਨਗਰ ਪ੍ਰਸ਼ਾਸਨ ਵੱਲੋਂ, ਨਗਰ ਕੌਂਸਲ ਧਾਰੀਵਾਲ ਵੱਲੋਂ। ਦੁਖੀ ਹੋ ਕੇ ਅੱਜ ਸਾਨੂੰ ਸਾਰੇ ਸੰਗਠਨਾਂ ਨੂੰ ਇਕੱਠੇ ਹੋ ਕੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਸਾਰੀਆਂ ਪਾਰਟੀਆਂ ਦੇ ਪ੍ਰਧਾਨ ਸਾਹਿਬਾਨ, ਸਾਡੇ ਮਾਹਲ ਸਾਹਿਬ ਕਾਦੀਆਂ ਤੋਂ ਸਪੈਸ਼ਲ ਤੌਰ ਤੇ ਧਾਰੀਵਾਲ ਅਜੇ ਪੁੱਜੇ, ਜੋ ਕਿ ਆਪਾਂ ਇਹ ਧਰਨਾ ਇੱਥੇ ਧਾਰੀਵਾਲ ਨਹਿਰ ਤੇ ਲਾਇਆ। ਇਹ ਸਿਰਫ ਅਸੀਂ ਕੋਈ ਸਮੇਂ ਵਾਸਤੇ ਲਾਇਆ ਸੀਗਾ। ਅਗਰ ਸਾਡੀਆਂ ਡਿਮਾਂਡਾਂ ਪੂਰੀਆਂ ਨਹੀਂ ਹੁੰਦੀਆਂ, ਇਹ ਡੰਪ ਧਾਰੀਵਾਲ ਤੋਂ ਚੱਕਿਆ ਨਹੀਂ ਜਾਂਦਾ, ਤੇ ਇਹ ਇਦਾਂ ਹੀ ਲਗਾਤਾਰ ਜਾਰੀ ਰਹੇਗਾ। ਅੱਗੇ ਤਾਂ ਹੀ ਹੁਣ ਸ਼ਹਿਰ ਦੇ ਵਿੱਚ ਕੀਤਾ ਇਹ ਧਰਨਾ, ਹੁਣ ਆਪਾਂ ਸ਼ਹਿਰ ਤੋਂ ਬਾਹਰ ਬਾਈਪਾਸ ਤੇ ਜਾਵਾਂਗੇ ਔਰ ਸਾਰਾ ਸ਼ਹਿਰ ਵਾਸੀਆਂ ਨੂੰ ਇਕੱਠੇ ਕਰਕੇ ਨਾਲ ਲੈ ਕੇ ਵੱਡੇ ਲੈਵਲ ਤੇ ਉਹ ਚੀਜ਼ ਦਾ ਆਪਾਂ ਧਰਨਾ ਲਾਵਾਂਗੇ ਤੇ ਜਦੋਂ ਤੱਕ ਡੰਪ ਚੱਕਿਆ ਹੀ ਨਹੀਂ ਜਾਏਗਾ, ਉਦੋਂ ਤੱਕ।
ਦੇਖੋ, ਅਸੀਂ ਇੱਕ ਸ਼ਹਿਰ ਵਾਸੀ ਆ, ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਆ। ਭਾਰਤੀ ਜਨਤਾ ਪਾਰਟੀ ਦੇ ਵਰਕਰ ਹੋਣ ਦੇ ਨਾਤੇ ਥੋੜੀ ਕਿਤੇ ਅਸੀਂ ਕੋਈ ਸਟੈਪ ਨਹੀਂ ਚੁੱਕਦੇ, ਪਰ ਅਸੀਂ ਉਦੋਂ ਹੀ ਸਟੈਪ ਚੁੱਕਦੇ ਆ ਕਿ ਜੋ ਲੋਕਾਂ ਦੀ ਡਿਮਾ- ਮੰਗ ਹੋਏ। ਆਹ ਲੋਕਾਂ ਦੀ ਇੱਕ ਬਿਲਕੁਲ ਜਾਇਜ਼ ਮੰਗ ਸੀ ਕਿ ਕੋਈ ਵੀ ਉੱਥੇ ਮੌਤ ਹੁੰਦੀ ਆ, ਆਂਦੇ ਆ ਲੋਕੀ। ਅੱਜ ਤੋਂ ਵੀ ਦਸ ਦਿਨ ਪਹਿਲਾਂ ਜਾਣਾ ਪਿਆ, ਉੱਥੇ ਦੋ ਮੌਤਾਂ ਹੋਈਆਂ ਸੀ ਤੇ ਮੇਰਾ ਖਿਆਲ ਕੋਈ ਬੰਦਾ ਨਹੀਂ ਜਿਹਨੇ ਆਪਣਾ ਨੱਕ ਨਹੀਂ ਫੜੇ ਦਾ। ਬੋਲੇ ਇਹ ਕੋਸਦੇ ਪਏ ਸੀ ਧਾਰੀਵਾਲ ਸ਼ਹਿਰ ਨੂੰ, ਸ਼ਮਸ਼ਾਨ ਨੂੰ ਕੋਸਦੇ ਪਏ ਸੀ ਕਿ ਇਹ ਕੀ ਹੋ ਰਿਹਾ ਵਾ। ਤੇ ਇਸ ਕਰਕੇ ਸਾਰੇ ਸ਼ਹਿਰ ਦੀ ਇੱਕ ਗੱਲਬਾਤ ਸੁਣ ਕੇ ਅਸੀਂ ਆਪਣੇ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਇੱਕ ਸੋਚ ਰੱਖੀ ਹੈ ਕਿ ਇਹਦਾ ਅਸੀਂ ਰੋਸ ਧਰਨਾ ਕਰਨਾ ਵਾ ਤਾਂ ਕਿ ਪ੍ਰਸ਼ਾਸਨ ਦੀਆਂ ਅੱਖਾਂ ਖੁੱਲਣ। ਇਸ ਕਰਕੇ ਆ ਰੋਸ ਧਰਨਾ ਲਗਾਇਆ ਗਿਆ ਵਾ ਤੇ ਮੈਂ ਇੱਕ ਅਪੀਲ ਕਰਨਾ ਵਾ ਜਾਂ ਇੱਕ ਚੇਤਾਵਨੀ ਦਿੰਦਾ ਵਾ ਪ- ਆਪਣੇ ਕਮੇਟੀ ਨੂੰ ਕਿ ਆ ਜਿਹੜਾ ਡੰਪਾ ਫਟਾਫਟ ਉਠਾਇਆ ਜਾਏ, ਨਹੀਂ ਤੇ ਇਸ ਤੋਂ ਜਿਹੜਾ ਅਗਲਾ ਰੋਸ ਧਰਨਾ ਵਾ, ਇਸ ਤੋਂ ਵੀ ਜ਼ੋਰਦਾਰ ਹੋਏਗਾ।